ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਨੇ ਵਾਈਟ ਮੈਡੀਕਲ ਕਾਲਜ ਪਠਾਨਕੋਟ ਵਿਖੇ ਇੱਕ ਸਮਾਰੋਹ ਦੌਰਾਨ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਇਸ ਮੌਕੇ ਤੇ ਨਵੇਂ ਬਣਾਏ ਗਏ ਆਕਸੀਜਨ ਪਲਾਂਟ ਦਾ ਉਦਘਾਟਨ ਕਰਕੇ ਪਲਾਂਟ ਨੂੰ ਚਲਾਇਆ ਗਿਆ। ਇਸ ਮੌਕੇ ਤੇ ਵਾਈਟ ਮੈਡੀਕਲ ਕਾਲਜ ਦੇ ਚੇਅਰਮੈਨ ਸਵਰਨ ਸਿੰਘ ਸਲਾਰੀਆ ਵੀ ਮੌਕੇ ਤੇ ਮੌਜੂਦ ਸਨ। ਚੇਅਰਮੈਨ ਵਾਈਟ ਮੈਡੀਕਲ ਕਾਲਜ ਪਠਾਨਕੋਟ ਸਵਰਨ ਸਿੰਘ ਸਲਾਰੀਆ ਵੱਲੋਂ ਫੁੱਲਾਂ ਦਾ ਗੁਲਦਸਤਾ ਭੇਟ ਕਰਕੇ ਮੁੱਖ ਮਹਿਮਾਨ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਪਵਨ ਕੁਮਾਰ ਫੌਜੀ, ਬਲਾਕ ਪ੍ਰਧਾਨ, ਖੁਸ਼ਬੀਰ ਕਾਟਲ, ਨਰੇਸ਼ ਸੈਣੀ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਅਤੇ ਹੋਰ ਪਾਰਟੀ ਕਾਰਜਕਰਤਾ ਵੀ ਹਾਜ਼ਰ ਸਨ।
ਨਮਸਕਾਰ ਜੀ। ਸਭ ਤੋਂ ਪਹਿਲੇ ਤਾਂ ਮੈਂ ਸਾਡੇ ਬਹੁਤ ਹੀ ਆਦਰਨੀय, ਬਹੁਤ ਹੀ ਲੋਕਾਂ ਦੇ ਅ, ਦਿਲਾਂ ਦੇ ਧੜਕਣ, ਸਾਡੇ local cabinet minister, Government of Punjab Lal Chand Kataruchak ਜੀ, ਇਹਨਾਂ ਦਾ ਮੈਂ ਸਾਰੇ ਹਸਪੀਟਲ ਦੇ ਸਟਾਫ ਦੀ ਤਰਫੋਂ, ਆਪਣੀ ਤਰਫੋਂ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਟਾਈਮ ਕੱਢ ਕੇ ਆ ਕੇ ਅੱਜ ਜਿਹੜਾ ਸਭ ਤੋਂ ਵੱਡਾ ਸਾਡਾ ਆਕਸੀਜਨ ਪਲਾਂਟ ਹੈ, ਐਬਸੋਲੂਟਲੀ ਨਿਊ ਵਨ, ਅਸੀਂ ਅੱਜ ਸਟਾਰਟ ਕੀਤਾ ਹੈ ਔਰ ਇਹਨਾਂ ਦੇ ਹੱਥੋਂ ਸਟਾਰਟ ਹੋਇਆ ਹੈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਹਲਕੇ ਨੂੰ ਆਕਸੀਜਨ ਦੀ ਬਹੁਤ ਬੜੀ ਜ਼ਰੂਰਤ ਹੈ, ਕਿਉਂਕਿ ਇੱਕੋ ਹੀ ਫੈਕਟਰੀ ਹੈਗੀ ਹੈ, ਜੇ ਉਹ ਕਿਤੇ ਬੰਦ ਹੋ ਜਾਂਦੀ ਹੈ ਤਾਂ ਉਹਦੇ ਬਾਅਦ ਆਕਸੀਜਨ ਬਿਲਕੁਲ ਕਿਸੇ ਨੂੰ ਮਿਲਦੀ ਹੈ ਨਹੀਂ। ਤੇ ਹੁਣ ਬਾਰਾਂ ਸੌ cylinder at any given time ਤੁਹਾਡੇ ਕੋਲ ਇੱਥੇ ਅਵੇਲੇਬਲ ਹੈ ਨਾ। ਬਾਰਾਂ ਸੌ ਸਿਲੰਡਰ ਵਾਸਤੇ ਮਤਲਬ ਹੈ ਅਸੀਂ ਪੰਜ ਸੌ ਬੈੱਡ, ਸਾਢੇ ਸੱਤ ਸੌ ਬੈੱਡ ਦਾ ਹਸਪੀਟਲ ਹੈ ਤੇ ਕੋਈ ਪ੍ਰੋਬਲਮ ਨਹੀਂ ਹੋਏ। ਭਗਵਾਨ ਨਾ ਕਰੇ ਕਿ ਜ਼ਿੰਦਗੀ 'ਚ ਕਿਸੇ ਨੂੰ ਇੱਦਾਂ ਦੀ ਜ਼ਰੂਰਤ ਪੈ ਜਾਏ ਤੇ ਚੰਗੇ ਤਰੀਕੇ ਨਾਲ ਸੇਵਾ ਕੀਤੀ ਜਾ ਸਕਦੀ ਹੈ। ਔਰ ਮੈਂ ਅੱਜ ਮੰਤਰੀ ਜੀ ਦੇ ਸਾਹਮਣੇ ਤੁਹਾਨੂੰ ਇੱਕ ਕਮਿਟਮੈਂਟ ਕਰ ਰਿਹਾ ਕਿ ਸਭ ਤੋਂ ਬੈਸਟ, ਸਭ ਤੋਂ ਸਸਤਾ ਔਰ ਸਭ ਤੋਂ ਬਿਹਤਰੀਨ ਇਲਾਜ ਪਰਿਵਾਰ ਦੀ ਤਰਫੋਂ ਜਿਹੜਾ ਹੁੰਦਾ ਹੈ, ਮਾਰਕੀਟ ਦੇ ਪੱਚੀ ਪਰਸੈਂਟ ਇਲਾਜ ਹੁੰਦੇ ਨੇ, ਚਾਹੇ ਉਹ ਕੋਈ ਵੀ ਬਿਮਾਰੀ ਹੋ, ਹਾਰਟ ਦੀ ਸਰਜਰੀ ਹੋਏ, ਕੋਈ ਸਰਜਰੀ ਹੋਏ, ਕੋਈ ਕਿਸੇ ਕੋਲ ਅਗਰ ਕਾਰਡ ਹੈ ਤੇ ਇੱਕ ਰੁਪਿਆ ਲਗਾਉਣ ਦੀ ਜ਼ਰੂਰਤ ਨਹੀਂ ਆ। ਆਓ, ਆਪਣਾ ਸਰਜਰੀ ਕਰਾਓ, ਜਾਓ, ਕਿਉਂਕਿ ਹੁਣ ਮੇਰਾ ਨਹੀਂ ਖਿਆਲ ਹੈ ਕੋਈ ਬਾਹਰੋਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ। ਇੱਥੇ ਇੱਕੀ ਡਿਪਾਰਟਮੈਂਟ ਨੇ, ਪੂਰੇ ਦੀ ਪੂਰੇ ਡਾਕਟਰ, ਪੂਰੇ ਦੇ ਪੂਰੇ ਇਕਵਿਪਮੈਂਟ ਸਾਰਾ ਅਵੇਲੇਬਲ ਹੈਗਾ। ਇੱਕ ਵਾਰੀ ਫਿਰ ਮੇਰੇ ਸਾਰੇ ਵਾਈਟ ਮੈਡੀਕਲ ਕਾਲਜ ਦੀ ਸਟਾਫ ਦੀ ਤਰਫੋਂ, ਮੇਰੀ ਤਰਫੋਂ, ਮੰਤਰੀ ਜੀ ਦਾ, ਮੇਰੇ ਪ੍ਰੈਸ ਵਾਲਿਆਂ ਦਾ, ਮੀਡੀਆ ਲੋਕੀ ਜਿਹੜੇ ਮੇਰੇ ਦੋਸਤ ਭਰਾ ਆਏ ਨੇ ਇੱਥੇ, ਐਡਮਿਨਿਸਟ੍ਰੇਸ਼ਨ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਕਿ ਇੱਥੇ ਆਏ, ਇਹਨਾਂ ਨੇ ਬਲੇਸਿੰਗ ਦਿੱਤੀਆਂ ਨੇ, ਇਸ ਮੌਕੇ ਨੂੰ ਗ੍ਰੇਸ ਕੀਤਾ ਹੈ। ਇਸ ਹਲਕੇ ਵਾਸਤੇ ਇੱਕ ਬਹੁਤ ਵੱਡਾ ਤੋਹਫਾ ਹੈ। ਮੰਤਰੀ ਜੀ, ਬਲੀਵ ਕਰੋ, ਜਦੋਂ ਆਕਸੀਜਨ ਨਹੀਂ ਮਿਲਦੀ ਸੀਗੀ, ਮੇਰੇ ਅੱਖਾਂ ਦੇ ਸਾਹਮਣੇ ਲੋਕੀ ਮਰੇ, ਬੜਾ ਦੁੱਖ ਹੁੰਦਾ ਹੈ। ਤੇ ਜਦੋਂ ਅਸੀਂ ਪ੍ਰਣ ਕੀਤਾ ਸੀਗਾ ਕਿ ਇਸ ਹਲਕੇ ਨੂੰ ਇੱਕ ਚੰਗਾ ਵੱਡਾ ਨਿਆ ਪਲਾਂਟ ਦੇਵਾਂਗੇ, ਉਹ ਅੱਜ ਅਸੀਂ ਦੇਤਾ। ਔਰ ਨਸੀਬ ਦੀ ਗੱਲ ਹੈ ਕਿ ਮੇਰੇ ਹਲਕੇ ਦੇ ਮੰਤਰੀ ਜੀ ਨੇ ਉਦਘਾਟਨ ਕੀਤਾ। ਸਭ ਤੋਂ ਖੁਸ਼ੀ ਦੀ ਗੱਲ ਹੈ। ਇਹਨਾਂ ਵਾਸਤੇ, ਸਾਰਿਆਂ ਵਾਸਤੇ ਮੈਂ ਤਾਲੀਆਂ ਮਾਰਨ ਨੂੰ ਤੁਹਾਨੂੰ ਕਹਾਂਗਾ ਕਿ ਇਹਨਾਂ ਦਾ ਸੇਵਾ ਇਸ ਹਲਕੇ ਵਾਸਤੇ ਚੌਵੀ ਘੰਟੇ ਹਾਜ਼ਰ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ। ਮੇਰੇ ਵੀਰਾਂ ਨੂੰ ਬੇਨਤੀ ਹੈ, ਆਇਓ, ਚਾय ਪਾਣੀ ਪੀ ਕੇ ਜਾਣਾ, ਇੱਦਾਂ ਨਹੀਂ ਜਾਣਾ। ਧੰਨਵਾਦ।
ਦੀ ਇਨੋਗ੍ਰੇਸ਼ਨ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਅ, ਅੱਜ ਅ, ਬੜਾ ਮੈਂ ਸਮਝਦਾ ਵੀ ਇੱਕ ਹਿਸਟੋਰੀਕਲ ਡੇ ਹੈ ਔਰ ਵਾਈਟ ਮੈਡੀਕਲ ਕਾਲਜ ਬੰਧਾਣੀ ਦੇ ਅੰਦਰ, ਬੁੰਗਲ ਦੇ ਅੰਦਰ ਅੱਜ ਇੱਕ ਬਹੁਤ ਹੀ ਸ਼ਾਨਦਾਰ ਤੇ ਮੈਂ ਸਮਝਦਾ ਵੀ ਜਿਹੜੀ ਸਮੇਂ ਦੀ ਲੋੜ ਹੈ, ਉਹ ਪਲਾਂਟ ਦਾ ਅੱਜ ਇੱਥੇ ਉਦਘਾਟਨ ਕੀਤਾ ਗਿਆ। ਔਰ ਆਕਸੀਜਨ ਪਲਾਂਟ ਜਿਹੜਾ ਲਗਭਗ ਇਹ ਤੀਜਾ ਚੌਥਾ ਪਲਾਂਟ ਹੈ ਪੰਜਾਬ ਦੇ ਅੰਦਰ, ਔਰ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਇਵੈਂਟ ਦਾ ਪਾਰਟ ਹਾਂ। ਤੇ ਲਗਭਗ ਬਾਰਾਂ ਸੌ ਸਿਲੰਡਰ ਚੌਵੀ ਘੰਟੇ ਜਿਹੜੇ ਆ ਉਹ ਇੱਥੇ ਅਵੇਲੇਬਲ ਮਿਲਣਗੇ। ਸੋ ਜਿਹੜੀ ਮੈਡੀਕਲ ਕਾਲਜ ਦੀ, ਹਸਪੀਟਲ ਦੀ ਲੋੜ ਹੈ ਆਕਸੀਜਨ ਨੂੰ ਲੈ ਕੇ, ਨਾ ਕੇਵਲ ਉਹਦੀ ਪੂਰਤੀ ਕਰੇਗਾ ਬਲਕਿ ਕਿਸੇ ਐਮਰਜੈਂਸੀ ਵੇਲੇ ਵੀ ਸੁਸਾਇਟੀ ਦੇ ਅੰਦਰ ਕਿਤੇ ਵੀ ਲੋੜ ਪੈ ਸਕਦੀ ਹੈ, ਉਹਨੂੰ ਵੀ ਇਹ ਉਹਦੀ ਪੂਰਤੀ ਕਰਨਗੇ। ਸੋ ਅੱਜ ਮੇਰੇ ਵੱਡੇ ਭਰਾ ਔਰ ਤੁਹਾਡੇ ਸਾਰਿਆਂ ਦੇ ਕੋਈ ਪਹਿਚਾਣ ਦੇ ਮੁਹਤਾਜ ਨਹੀਂ, ਸਵਰਨ ਸਲਾਰੀਆ ਜੀ, ਜਿਹੜੇ ਓਨਰ ਵੀ ਨੇ ਔਰ ਇਹਨੂੰ ਲੀਡ ਵੀ ਉਹ ਕਰਦੇ ਨੇ, ਉਹਨਾਂ ਨੇ ਅੱਜ ਬੜਾ ਮੈਂ ਸਮਝਦਾ ਵੀ ਇੱਕ ਵੱਡਾ ਇੱਥੇ ਇੱਕ ਲੋੜ ਜਿਹੜੀ ਮੈਂ ਸਮਝਦਾ ਆਮ ਤੌਰ 'ਤੇ ਹੁੰਦੀ ਹੈ ਕਿਸੇ ਉਸ ਵੇਲੇ ਮਨੁੱਖ ਨੂੰ ਜਦੋਂ ਜ਼ਿੰਦਗੀ ਦੀਆਂ ਸਾਹਾਂ ਗਿਣ ਰਿਹਾ ਹੁੰਦਾ, ਤਾਂ ਇਹ ਇੱਕ ਜਿਹੜੀ ਮੈਂ ਸਮਝਦਾ ਵੀ ਅੱਜ ਬੜਾ ਇਤਿਹਾਸਕ ਜਿਹੜਾ ਮੌਕਾ। ਸੋ ਇੱਥੇ ਜਿਹੜਾ ਵੀ ਕੋਈ ਮਰੀਜ਼ ਆਵੇ, ਮੇਰੀਆਂ ਦੁਆਵਾਂ ਨੇ ਉਹ ਤੰਦਰੁਸਤ ਹੋ ਕੇ ਜਾਵੇ, ਉਹਦੀਆਂ ਆਸਾਂ ਉਮੀਦਾਂ ਜੋ ਇੱਥੇ ਲੈ ਕੇ ਆਉਂਦਾ ਉਹ ਪੂਰੀਆਂ ਹੋਣ। ਸੋ ਤੁਹਾਨੂੰ ਵੀ ਸਭ ਨੂੰ ਮੀਡੀਆ ਦੇ ਰਾਹੀਂ ਮੈਂ ਲੋਕਾਂ ਨੂੰ ਇਸ ਗੱਲ ਦੇ ਲਈ ਮੁਬਾਰਕਬਾਦ ਦੇ ਰਿਹਾ ਕਿ ਉਹ ਇੱਥੇ ਆ ਕੇ ਆਪਣਾ ਜਿੱਥੇ ਇਲਾਜ ਵੀ ਕਰਾਉਣ, ਬਿਹਤਰ ਇਲਾਜ ਦੇ ਪ੍ਰਬੰਧ ਵੀ ਨੇ, ਅਤੇ ਨਾਲ ਦੀ ਨਾਲ ਜਿਹੜੀ ਐਮਰਜੈਂਸੀ ਮੈਂ ਸਮਝਦਾ ਵੀ ਇੱਕ ਲੋੜ ਹੁੰਦੀ ਹੈ, ਉਹ ਹੁਣ ਅੱਗੇ ਪਿੱਛੇ ਜਾਣ ਦੀ ਲੋੜ ਨਹੀਂ, ਇੱਥੇ ਹੀ ਉਹ ਲੋੜ ਦੀ ਪੂਰਤੀ ਹੋਏਗੀ। ਸੋ ਵਧੀਆ।
ਸਰ, ਕੋਵਿਡ ਦੇ ਦੌਰਾਨ ਬਹੁਤ ਵ- ਵੱਡੀ ਜਿਹੜੀ ਕਿੱਲਤ ਰਹੀ ਸੀਗੀ ਆਕਸੀਜਨ ਦੀ, ਤੁਹਾਨੂੰ ਲੱਗਦਾ ਕਿ ਇਹ ਪਲਾਂਟ ਲੋਕਾਂ ਲਈ ਸਹਾਇਕ ਰਹੇਗਾ? ਔਰ ਉਸ ਵਕਤ ਵਾਈਟ ਮੈਡੀਕਲ ਕਾਲਜ ਨੇ ਵੀ ਬਹੁਤ ਵੱਡਾ ਵਾਈਟਲ ਰੋਲ ਪਲੇ ਕੀਤਾ ਸੀਗਾ ਲੋਕਾਂ ਦੀ ਸੇਵਾ ਕਰਕੇ।
ਨਹੀਂ, ਲਾਜ਼ਮੀ। ਮੈਂ ਤਾਂ ਅਕਸਰ ਹੀ ਕਈ ਵਾਰੀ ਕਹਿੰਦਾ ਹੁੰਦਾ ਵੀ ਕੋਵਿਡ ਨੇ ਸਾਨੂੰ ਬਹੁਤ ਕੁਝ ਸਿਖਾਇਆ। ਕੋਵਿਡ ਨੇ ਮਨੁੱਖ ਨੂੰ ਇਹ ਦਰਸਾ ਦਿੱਤਾ ਵੀ ਕੁਦਰਤ ਵੀ ਆਪਣੇ ਆਪ 'ਚ ਕੋਈ ਚੀਜ਼ ਹੈਗੀ ਹੈ। ਸੋ ਸਾਨੂੰ ਮੈਂ ਇੱਕ ਹੋਰ ਵੀ ਗੱਲ ਅੱਜ ਨਾਲ ਕਹਾਂਗਾ ਵੀ ਪਲਾਂਟੇਸ਼ਨ ਦੇ ਉੱਤੇ ਵੀ ਵੱਧ ਤੋਂ ਵੱਧ ਜ਼ੋਰ ਦੇਣਾ ਚਾਹੀਦਾ। ਜਿਹੜੀ ਨੈਚੁਰਲ ਹਵਾ ਜਾਂ ਨੈਚੁਰਲ ਜਿਹੜਾ ਇਨਵਾਇਰਮੈਂਟ ਹੈ, ਉਹ ਜਿੰਨਾ ਦੂਸ਼ਿਤ ਹੋਣ ਤੋਂ ਅਸੀਂ ਬਚਾਵਾਂਗੇ, ਅਸੀਂ ਬਿਮਾਰੀਆਂ ਤੋਂ ਵੀ ਬਚਾਂਗੇ। ਔਰ ਮੈਂ ਇਸ ਮੌਕੇ ਇਹ ਵੀ ਗੱਲ ਨਾਲ ਜੋੜਨੀ ਚਾਹੁੰਦਾ, ਸੋ ਮੈਂ ਸਮਝਦਾ ਵੀ ਭਵਿੱਖ ਦੇ ਅੰਦਰ ਜਿੰਨੀਆਂ ਵੀ ਕੋਈ ਚੁਣੌਤੀਆਂ ਨੇ ਮਨੁੱਖੀ ਸਮਾਜ ਨੂੰ, ਜ਼ਿੰਦਗੀ ਨੂੰ, ਸਾਹਾਂ ਨੂੰ, ਉਹ ਚੁਣੌਤੀਆਂ ਨੂੰ ਮਤਲਬ ਜਿਹੜਾ ਆ ਉਹ ਟਾਈਮ ਟਾਈਮ ਦੇ ਉੱਤੇ, ਕਿਉਂਕਿ ਸਭ ਸੁਸਾਇਟੀ ਅਪਡੇਟ ਹੁੰਦੀ ਹੈ। ਸੋ ਅੱਜ ਇਹ ਮੈਂ ਸਮਝਦਾ ਵੀ ਇੱਕ ਵੱਡੀ ਅਪਡੇਟ ਹੈ ਕਿ ਜਿਹੜਾ ਇੱਥੇ ਇਹ ਪਲਾਂਟ ਲੱਗਾ।